ਅੱਜ 29 ਮਈ 2024 2 ਸਾਲ ਹੋਏ ਉਸ ਦਿਨ ਨੂੰ ਗੁਜ਼ਰੇ ਕਿਉਂਕਿ ਕਾਲਾ ਦਿਨ ਕਹਿ ਸਕਦੇ ਆ ਮਨਹੂਸ ਦਿਨ ਕਹਿ ਸਕਦੇ ਆ ਬਲੈਕ ਡੇ ਕਹਿ ਸਕਦੇ ਆ ਅੱਜ ਫੇਰ ਉਹ ਦਿਨ ਵਾਪਸ ਆਇਆ 29 ਮਈ ਜਦੋਂ ਸਿੱਤੂ ਮੂਸੇ ਵਾਲੇ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਅੰਤ ਹੋਇਆ ਉਸ ਸਦੀ ਦਾ ਉਸ ਜਗ੍ਹਾ ਦੇ ਉੱਪਰ ਮੌਜੂਦ ਆ ਪਹਿਲਾਂ ਖੂੜੀਆਂ ਦੇ ਨਿਸ਼ਾਨ ਦੇਖੋ ਕਿਉਂਕਿ ਜਗ੍ਹਾ ਦੇਖ ਕੇ ਸਿੱਤੂ ਵੀ ਥਾਰ ਰੁਕੀ ਤੇ ਇਸ ਥਾਰ ਦੇ ਉੱਪਰ ਜਿਹੜਾ ਤਾਪੜ ਤੋਂ ਉਹ ਗੋਲੀਆਂ ਜਿਹੜੀਆਂ ਗੈਂਗਸਟਰਾਂ ਨੇ ਚਲਾਈਆਂ ਤੇ ਇੱਕ ਸਦੀ ਦਾ ਅੰਤ ਹੋਇਆ ਕਿਉਂਕਿ ਸਿੱਧੂ ਮੂਸੇਵਾਲੇ ਨੇ ਦੇਸ਼ਾਂ ਵਿਦੇਸ਼ਾਂ ਤੱਕ ਮੂਸੇ ਦੇ ਨਾਂ ਦੀ ਮਾਨਤਾ ਦੇ ਨਾਲ ੱਟ ਪਾਉ ਦਿੱਤੀ ਸੀ ਤਾਂ ਆਹਾ ਨਿਸ਼ਾਨ ਜਿਹੜੇ ਐ ਇਹ ਬਿਆਨ ਕਰਦੀ ਐ ਕਿ ਸਿੱਧੂ ਡਰਿਆ ਨਹੀਂ ਦਬਿਆ ਨਹੀਂ ਕਿਉਂਕਿ ਜਿਵੇਂ ਉਹ ਗੀਤਾਂ ਦੇ ਵਿੱਚ ਕਹਿੰਦਾ ਸੀ ਤਾਂ ਉਸੇ ਤਰ੍ਹਾਂ ਉਸਨੇ ਆਪਣੀ ਜਿੰਦਗੀ ਦੇ ਵਿੱਚ ਵੀ ਕਰਕੇ ਦਿਖਾਇਆ ਇਸੇ ਕਰਕੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸਿੱਧੂ ਮੂਸੇਵਾਲਾ ਫੈਨ ਨੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ ਬਾਈ ਕੀ ਨਾਮ ਐ ਹਰਦੀਪ ਜੀ ਕਿਹੜੀ ਜਗ੍ਹਾ ਤੋਂ ਹਰਿਆਣਾ ਕਾਹਤੜ ਸੇ

<classes> तो कैसे मैं देखते हो कि कैंसो में डांस था और तुमने जो खूब कर रहा है कैंसो में कोई कलाकारों नहीं स्टार्टिंग से खूब दबाई वो आ जानी किसी न तोड़ता अच्छा हां किसी न तोड़ देंगे ये सुंदर अच्छा जब आ गया थाने सपने पे पटना शुरू कर दिया था भाई इतने तल पड़ा और यहां तक उठ के वहां तक जाना है अच्छा छोटी उम्र में तरक्की कर ली थी लगता नहीं वही कारण बन गया जिस जैसी उम्र में सिद्धू ने तरक्की करी थी ਲਕਤਾਨੀ ਕੋ ਆਉਣ ਵਾਲੀ ਸੋਚ ਨਾਲ ਮਿਲ ਜਿਓਗੀ ਅੱਛਾ ਨਹੀਂ ਹੋਣੀ ਜਿਹਾ ਕਲਾਕਾਰ ਤੋਂ ਨਹੀਂ ਬਣ ਸਕਦਾ ਉਹ ਨਹੀਂ ਤਾਂ ਬਣਿਆ ਕਲਾਕਾਰ ਸਿੱਧੂ ਵਰਗਾ ਨਹੀਂ ਬਣਦਾ ਅੱਛਾ ਹਾਂਜੀ ਤੋ ਥਾਪੀ ਜਿਆਦਾ ਆਤੀ ਹੈ ਉਹ ਥਾਪੀ ਸਾਥ ਜਿੱਦੂ ਕਾਲੀ ਅੱਛਾ ਯਾਦ ਹੈ ਅੱਛਾ ਮਤਲਬ ਰੋਜ਼ ਯਾਦ ਆਤਾ ਹੈ ਰੋਜ਼ ਜਾਣੇ ਸੁਣਦੇ ਹੋ ਸਿੱਧੂ ਦੇ ਰੇਲੀ ਗਣ ਗੀਤ ਹੈ ਅੱਛਾ ਹਾਂ

ਇਸਨੇ ਹੋ ਨਹੀਂ ਚੰਦਾ ਇਹਨੇ ਕੋਈ ਉਸਕਾ ਕੁਝ ਨਿਯਾਰ ਸਕਦਾ ਜਿਵੇਂ ਸਿੱਧੂ ਕਹਿੰਦਾ ਸੀ ਮੁੱਕਿਆ ਨਹੀਂ ਮੁੱਕਿਆ ਨਹੀਂ ਹੈ ਮੁੱਕਿਆ ਨਹੀਂ ਹਲੇ ਹੋ ਰਿਹਾ ਅੱਛਾ ਦੁਬਾਰੇ ਫੇਰ ਆ ਗਿਆ ਦੁਬਾਰੇ ਫੇਰ ਆ ਗਿਆ ਦੁਬਾਰੇ ਫੇਰ ਆ ਗਿਆ ਐਸੀ ਤੱਕ ਪਾਏਗਾ ਫੇਰ ਪੱਕੀ ਹਾਂਜੀ ਪੱਕੀ ਤੱਕੀ ਹੈ ਪੱਕੀ ਅੱਛਾ ਥਾਪੀ ਮਾਰ ਕੇ ਦਿਖਾ ਦਿਓ ਵੀ ਕਿੰਨਾ ਪਿਆਰ ਹੈ ਸਿੱਧੂ ਦੇ ਲਈ ਆ ਦੇਖੋ ਤੁਸੀਂ ਨੌਜਵਾਨ ਸਿੱਧੂ ਦਾ ਪਿਆਰ ਹੈ ਥਾਪੀ ਮਾਰ ਕੇ ਪਿਆਰ ਦਿਖਾ ਦਿਓ ਇੱਕ ਵਾਰੀ ਆ ਦੇਖੋ ਤੁਸੀਂ ਇਹ ਨੌਜਵਾਨਾਂ ਦਾ ਪਿਆਰ ਹੈ ਕਹਿੰਦੇ ਵੀ ਸਦੀਦਾਨ ਤੋਂ ਹੋਇਆ ਸੀ ਤੇ ਇਹਦੇ ਵਰਗਾ ਕਦੇ ਨਾ ਕੋਈ ਕਲਾਕਾਰ ਆਇਆ ਤੇ ਨਾ ਹੀ ਕਿਸੇ ਨੇ ਆਉਣਾ ਜਿਵੇਂ ਲੱਗਦਾ ਵੀ ਮਤਲਬ ਪੂਰੀ ਸਦੀ ਨਿਕਲ ਜਾਏ ਸਿੱਧੂ ਦੇ ਗੀਤਾਂ ਸੀ ਚਲਤੇ ਰਹਿਣਗੇ ਸਿੱਧੂ ਦੇ ਗੀਤ ਐਸੀ ਚਲਤੇ ਰਹਿਣਗੇ ਨਾ ਆਏ ਐਸੇ ਸਦਾ ਬਾਰ ਮਿਲੀਅਨ ਵਿਊਜ਼ ਕਿਸੇ ਆਪ ਤਾਂ ਦੂਸਰੇ ਕਲਾਕਾਰ ਕੇ ਆਂਦੇ ਵੀ ਨਹੀਂ ਹੈ ਜਿਸਨਾ ਫੈਨ ਜਿਸ ਫੈਨ ਬਲੋਇੰਗ ਹਾਈਸ ਕੀ ਹੂੰ ਕੌਣ ਸੇ ਕਲਾਕਾਰ ਕੇ ਮਹਿਮੰਦਾ ਨਹੀਂ ਹੋਗੀ ਅੱਛਾ ਹਾਂਜੀ ਤਾਂ ਬਿਲਕੁਲ ਆ ਤਸਵੀਰਾਂ ਤੁਹਾਨੂੰ ਦਿਖਾਉਨੇ ਆ 29 ਮਈ ਨੂੰ ਸਿੱਧੂ ਦੀ ਥਾਰ ਇਸ ਜਗ੍ਹਾ ਤੇ ਰੁਕਦੀ ਆ ਉਹ ਸੀਨ ਦਿਖਾਉਨੇ ਆ ਆ ਮੈਨੂੰ ਲੱਗਦਾ ਵੀ ਜਦੋਂ ਦੇ ਅਸੀਂ ਆਏ ਆ ਉਸ ਸਮੇਂ ਤੋਂ ਹੀ ਬਾਈ ਇੱਥੇ ਖੜਾ ਹੈ ਬਾਈ ਕੀ ਨਾਮ ਹੈ ਦੋਜਨ ਚੁੱਪਚਾਪ ਖੜੇ ਹਾਂ ਮਾਇੂਸ ਵੀ ਹਾਂ ਮਤਲਬ ਕੀ ਚੱਲ ਰਿਹਾ ਦਮਾਂ ਚ ਉਸ ਸਮੇਂ ਨੂੰ ਯਾਦ ਕਰਕੇ ਦੂਸ ਹੈਂ ਰਹੇ ਸਮੇਂ ਨੂੰ ਯਾਦ ਕਰਕੇ ਉਸ ਸਮੇਂ ਨੂੰ ਯਾਦ ਕਰਕੇ ਕੀ ਬਿਤੀ ਉਹਨੇ ਮੁੱਤਵਾਲ ਸਾਹਿਬ ਦੇ ਉੱਤੇ ਜਦੋਂ ਉਹਨਾਂ ਤੇ ਅਟੈਕ ਹੋਇਆ ਉਹ ਚੀਜ਼ ਨੂੰ ਯਾਦ ਕਰ ਕਰਕੇ ਦਿਲ ਕੰਬ ਜਾਂਦਾ ਹੈ ਅੱਛਾ ਉਸੂਸ ਕਰ ਕਰਕੇ ਅੱਖਾਂ ਭਰ ਆ ਰਹੀਆਂ ਜਿਹੜੀ ਕਿਹੜੀ ਜਗ੍ਹਾ ਤੋਂ ਆਏ ਲੱਗੇ ਪਟਿਆਲੇ ਤੋਂ ਆਏ ਸਪੈਸ਼ਲ ਅੱਛਾ ਬਾਈਕ ਲੈ ਕੇ ਸਪੈਸ਼ਲ ਤੁਸੀਂ ਆਏ ਹੋ ਤੇ ਕੈਂਡਲ ਲਾਈਨ ਆਇਆ ਸੀ ਸ਼ਰਧਾਂਜਲੀ ਦੇਣ ਲਈ ਇੱਥੇ ਹੁਣ ਵਾਰ-ਵਾਰ ਬੱਤਾਂ ਲੰਘ ਰਹੀਆਂ ਨੇ ਅੱਛਾ ਲੰਘਦੇ ਨੇ ਬੰਦੇ ਉਹ ਅੱਛਾ ਕੈਂਡਲ ਲੈ ਕੇ ਆਏ ਤੁਸੀਂ ਨਾਲ ਕੈਂਡਲ ਲਾਣੀ ਸੀ ਸ਼ਰਧਾਂਜਲੀ ਲਈ ਅੱਛਾ ਉਹ ਉੱਧਰ ਘਰੇ ਲਾ ਕੇ ਆਵੋਗੇ ਅੱਛਾ ਘਰੇ ਲਾ ਦੇ ਉੱਥੇ ਵੀ ਲਾਣੀ ਸੀ ਕਿਤੇ ਹੁਣ ਵਾਰ-ਵਾਰ ਲੰਘ ਰਹੇ ਨੇ ਲੋਕੀ ਬੁੱਝਾਣੀ ਹੈ ਉੱਥੇ ਤਾਂ ਕਿਤੇ ਜਗ੍ਹਾ ਦੇਖਦਾ ਸੀ ਕਿਥੇ ਲਾਈ ਹੈ ਅੱਛਾ ਜਗ੍ਹਾ ਹੀ ਨਹੀਂ ਦਿਖ ਰਹੀ ਕਿਤੇ ਲਾਣ ਦੇ ਵਿੱਚ ਕੀ ਚੱਲ ਰਿਹਾ ਪਾਈ ਜੀ ਅੱਜ ਉਹ ਦਿਨ ਹਾਂਜੀ ਨਾ ਭੁੱਲਣੇ ਉਹ ਬਹੁਤ ਜ਼ਿਆਦਾ ਨਾ ਹੂੰ ਘਾਟਾ ਦੇ ਗਿਆ ਵੀਰ ਸਾਨੂੰ ਤੇ ਕਲਾਕਾਰ ਸੁਭਤੀ ਲਈ ਵੀ ਬਹੁਤ ਕਹ ਲੋ ਵੀ ਲਾਹਣਤਾ ਦੀ ਗੱਲ ਨੇ ਵੀ ਕੋਈ ਵੀ ਬੋਲ ਨਹੀਂ ਦਿਖਿਆ ਹੈਗਾ ਤੇ ਸਾਫ ਦੇ ਲਈ ਬੋਲਣਾ ਚਾਹੀਦਾ ਹੈ ਵੀ ਸਾਫ ਤਾਂ ਦਿਵਾਣਾ ਚਾਹੀਦਾ ਵੀਰ ਨੂੰ 2 ਸਾਲ ਹੋ ਗਏ ਨੇ ਆਪਣੇ ਮਤਲਬ ਕੱਢ ਕੇ ਸਾਰੇ ਕਲਾਕਾਰ ਪਾਸੇ ਹੋ ਗਏ ਨੇ ਵੀਰ ਦਾ ਨਾਮ ਯੂਜ਼ ਕਰਕੇ ਬਹੁਤ ਮਨ ਮਨ ਕਾਫੀ ਭਰਿਆ ਲੱਗਦਾ ਬਾਈ ਬਹੁਤ ਜ਼ਿਆਦਾ ਭਰਿਆ ਹੋਇਆ ਚਰਨ ਤੋਂ ਭਰਿਆ ਆ ਵੀ ਕਾਈ ਸਭ ਦੇ ਨਾ ਦਿਪ ਰਹੇ ਹੋ ਅੱਛਾ ਅੱਛਾ ਜਸਟਿਸ ਨਹੀਂ ਮਿਲਿਆ ਹਲੇ ਤੱਕ ਫਿਰ ਕਿਵੇਂ ਦੇਖਦੇ ਜਸਟਿਸ ਤਾਂ ਬਹੁਤ ਲੱਗਦਾ ਹੀ ਨਹੀਂ ਜਿਨ੍ਹਾਂ ਨੇ ਮਾਰੇ ਉਹਨੂੰ ਜਸਟਿਸ ਹੀ ਫੋਲ ਦੇ ਮਾਰਨ ਲਈ ਜਸਟਿਸ ਕਿੱਥੇ ਦਿੱਤੇ ਆ ਬਿਲਕੁਲ ਉਹ ਤਸਵੀਰਾਂ ਤੁਹਾਨੂੰ ਦਿਖਾਉਦੇ ਆ ਜਵਾਰ ਕੇ ਪਿੰਡ ਮੌਜੂਦਾ ਸਵੇਰੀ ਜਿੱਟੂ ਦੇ ਫੈਨ ਆਉਣੇ ਸ਼ੁਰੂ ਹੋ ਗਏ ਨੇ ਉਸ ਜਗ੍ਹਾ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਉਹ ਜਿੱਟੂ ਦੇ ਫੈਨਸ ਨੇ ਫ੍ਰੇਮਿੰਗ ਕਰਵਾਈ ਹੋਈ ਆ ਕਿਉਂਕਿ ਉਸ ਪਰ ਨੂੰ ਸਾਥੀ ਰਖਾਣੇ ਲਈ ਯਾਦ ਕਰਦੇ ਆ ਹਰ ਕਾਲਾ ਉਹ ਬਹਿਰਮੀ ਵਾਲੇ ਕਤਲ ਨੂੰ ਉਸ ਦਿਨ ਨੂੰ ਜੋ ਮਨਹੂਸ ਦੇਰ ਤੋਂ ਮੂਥੇ ਵਾਲੇ ਦੇ ਲਈ ਆਖਰੀ ਸੀਟੇ ਸਦੀ ਦੇ ਲਈ ਵੀ ਆਖਰੀ ਸੀ ਤਾਂ ਦੇਖ ਸਕਦੇ ਹੋ ਕੰਚਵਾਰ ਕੇ ਦੇ ਵਿੱਚ ਕਿੱਡੇ ਵੱਡੇ ਵੱਡੇ ਹੋਲ ਜਿਹੜੇ ਇਸ ਜਗ੍ਹਾ ਦੇ ਉੱਪਰ ਹੋਏ ਪਏ ਆ ਆ ਇੱਕ ਪੜੀ ਦਾ ਅੰਤ ਹੋ ਰਿਹਾ ਹੋਇਆ ਜਦੋਂ ਕਿ ਪੜੀਆ ਦੋ ਸਾਲ ਹੋਏ ਇਨਸਾਫ ਅਜੇ ਅਧੂਰਾ ਹੈ ਤੇ ਸਿੱਤੂ ਮੂਥੇ ਵਾਲੇ ਦੇ ਪਰਿਵਾਰ ਨੇ ਜਿਹੜੇ ਉਹ ਲਗਾਤਾਰ ਹੋਣੇ ਸ਼ੁਰੂ ਹੋ ਗਏ ਨੇ ਆ ਦੇਖ ਸਕਦੇ ਹੋ ਇਹੀ ਹਾਲ ਅੱਜ ਸਵੇਰ ਤੋਂ ਮੁੰਸੇ ਦੇ ਵਿੱਚ ਵੀ ਹੋਏਗਾ ਮੁੰਸੇ ਦੇ ਵਿੱਚ ਵੀ ਲਗਾਤਾਰ ਬਹੁਤ ਸਾਰੇ ਫੈਨ ਦੇ ਨੇ ਜਿਹੜੇ ਉਹ ਨਾਜ਼ਰ ਆਉਣਗੇ ਤਾਂ ਇਸੇ ਤਰ੍ਹਾਂ ਹਰ ਇੱਕ ਅਪਡੇਟ ਤੁਹਾਡੇ ਨਾਲ ਕਰਾਂਗੇ ਸਾਂਝੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ